ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਹਰਿਆਵਲ ਮੰਚ ਵੱਲੋਂ ਧੁੱਪ ਸੜੀ ਵੇਰਕਾ ਦੇ ਸ਼ਮਸ਼ਾਨ ਘਾਟ ਵਿਖੇ ਪਹੁੰਚੇ ਹਾਂ, ਜਿੱਥੇ ਅੱਜ ਸਾਡੇ ਨਾਲ ਏਐਸਆਈ ਸਰਦਾਰ ਕੁਲਵੰਤ ਸਿੰਘ ਜੀ,
ਪ੍ਰਗਟ ਸਿੰਘ,
ਸਰਦਾਰ ਪ੍ਰਗਟ ਸਿੰਘ ਜੀ, ਸੁਮਤ ਜੀ, ਇਹ ਸਾਡੇ ਨਾਲ ਨੇ ਔਰ ਬਲਰਾਜ ਸਿੰਘ ਜੀ, ਜਿਨ੍ਹਾਂ ਨੇ ਇੱਥੇ ਇਹ ਬੂਟੇ ਜਿਹੜੇ ਲਾ ਰਹੇ ਅਸੀਂ, ਨਿੰਮ, ਕਿੱਕਰ, ਧਰੇਕ, ਜਾਮਨੂ ਵਗੈਰਾ, ਉਹਨਾਂ ਨੂੰ ਸਾਂਭਲ ਸੰਭਾਲਣ ਦੀ ਵੀ ਇਹਨਾਂ ਨੇ ਨਾਲ ਜ਼ਿੰਮੇਵਾਰੀ ਲਈ ਹੈ।
ਸੁਮਿਤ
ਇਹ ਇੱਥੇ ਸ਼ਮਸ਼ਾਨ ਘਾਟ ਹੈ, ਨਾਲ ਇਹ ਜੋ ਟੈਂਕੀ ਹੈ ਔਰ ਇੱਥੇ ਹੋਰ ਵੀ ਕਾਫੀ ਪੇੜ ਪੌਦੇ ਪਹਿਲਾਂ ਵੀ ਲੱਗੇ ਹੋਏ ਨੇ ਔਰ ਅੱਜ ਅਸੀਂ ਇੱਥੇ ਇੱਥੇ ਸ਼ੁਰੂਆਤ ਕੀਤੀ ਹੈ ਔਰ ਮੌਸਮ ਬੜਾ ਵਧੀਆ। ਸੋ ਇਸ ਤਰ੍ਹਾਂ ਮੇਰੇ ਨਾਲ ਗੋਬਿੰਦ ਸਿੰਘ ਜੀ ਮਿੰਟੂ ਔਰ ਹੋਰ ਵੀ ਸਾਰੇ ਹਨ। ਸੋ ਇਹ ਅੱਗੇ ਕਾਰਵਾਈ ਪਾਈ ਜਾ ਰਹੀ ਹੈ।
ਹਾਂਜੀ ਹਾਂਜੀ
ਔਰ ਨਾਲ ਨਾਲ ਅਸੀਂ ਇਹਨਾਂ ਬੂਟਿਆਂ ਦੀ ਸੁਰੱਖਿਆ ਵਾਸਤੇ ਜੋ ਵਾਂਸਾਂ ਦੇ ਬਣੇ ਹੋਏ ਗਾਰਡ ਨੇ, ਇਹ ਸਾਰਾ ਕੁਝ ਸਾਡੇ ਡਾਕਟਰ ਮਨਜੀਤ ਸਿੰਘ ਜੀ ਸੈਣੀ, ਉਹਨਾਂ ਦੀ ਰਹਿਨਮਾਈ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਪੰਜਾਬ ਹਰਿਆਵਲ ਪੰਜਾਬ ਦੇ ਉਹ ਪ੍ਰਧਾਨ ਨੇ ਔਰ ਦਾਸ ਸੀਨੀਅਰ ਮੀਤ ਪ੍ਰਧਾਨ ਇਕਬਾਲ ਸਿੰਘ ਤੁੰਗ। ਔਰ ਅੱਜ ਅਸੀਂ ਇੱਥੋਂ ਸ਼ੁਰੂਆਤ ਕੀਤੀ ਹੈ ਔਰ ਇਸ ਤੋਂ ਅੱਗੇ ਪਹਿਲਾਂ ਵੀ ਅਸੀਂ ਕਾਫੀ, ਹੁਣ ਤੱਕ ਅਸੀਂ ਸੈਂਕੜਿਆਂ ਦੇ ਹਿਸਾਬ ਨਾਲ ਜੋ ਹਰਿਆਵਲ ਪੰਜਾਬ ਮੰਚ ਵੱਲੋਂ ਬੂਟੇ ਲਾਏ ਗਏ ਹਨ। ਸੋ ਅੱਜ ਅਸੀਂ ਧੁੱਪ ਸੜੀ ਵੇਰਕਾ ਦੇ ਸ਼ਮਸ਼ਾਨ ਘਾਟ ਵਿਖੇ ਇਹ ਪੌਦੇ ਜਿਹੜੇ ਆ ਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੰਦ ਕਰ ਦਿਓ।